ਚੋਣਾਂ ਦਾ ਮੌਸਮ ਚੱਲ ਰਿਹਾ, ਤਾਂ ਗੱਲ ਜੇਕਰ punjab ਦੀ ਕਰੀਏ ਤਾਂ punjab ਦੇ ਵਿੱਚ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਭਾਜਪਾ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਉੱਤੇ ਨੋਟਾਂ ਦੀ ਜਿਹੜੀ ਬਰਸਾਤ ਹੈ ਉਹ ਕਰ ਰਹੀ ਹੈ। ਤਾਂ ਕਿੰਨੀ ਕੁ ਸੱਚਾਈ ਹੈ, ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ punjab ਸਪੋਕਸਪਰਸਨ ਅਮਿਤ ਗੁਸਾਈ ਜੀ ਮੌਜੂਦ ਨੇ। ਗੋਸਾਈ ਸਾਹਿਬ, ਨੋਟਾਂ ਦੇ ਬੰਡਲ ਕਿੱਥੋਂ ਲਿਆ ਰਹੇ ਹੋ ਇੰਨੇ ਫਿਰ, ਜਿਹੜੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਵੀ ਨੋਟਾਂ ਦੀ ਬਰਸਾਤ ਕੀਤੀ ਜਾ ਰਹੀ ਹੈ?
ਪਹਿਲੇ ਤਾਂ ਮੈਂ ਉਹਨਾਂ ਲੋਕਾਂ ਨੂੰ, ਉਹਨਾਂ ਵਿਪਕਸ਼ੀ ਜਿਹੜੇ ਪਾਰਟੀਆਂ ਦੇ ਨੇਤਾ ਲੋਕ ਹੈਗੇ ਆ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਆਰੋਪ ਲਗਾਉਣ ਤੋਂ ਪਹਿਲਾਂ ਤੁਸੀਂ ਇਹ ਗੱਲ ਜਰਾ ਲੋਕਾਂ ਨੂੰ ਸਪਸ਼ਟ ਕਰ ਦਿਓ ਕਿ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਕਾਲ ਆਉਂਦੀ ਹੈ, ਤੁਸੀਂ ਪੁਲਿਸ ਨੂੰ ਜਾਣ ਦੀ ਬਜਾਏ ਤੁਸੀਂ ਮੀਡੀਆ ਦੇ ਵਿੱਚ ਜਾ ਕੇ ਇਹੋ ਜਿਹੀ ਗੱਲ ਕਰਨ ਦਾ ਤੁਹਾਨੂੰ ਰਾਜਨੀਤਿਕ ਜੇ ਲਾਭ ਮਿਲ ਜਾਏਗਾ, ਮੈਂ ਸਮਝਦਾ ਕਿ ਉਹ ਮਿਲਣ ਵਾਲਾ ਨਹੀਂ ਹੈਗਾ। ਕਿਉਂਕਿ ਜੇ ਅੱਜ ਦੇ ਸਮੇਂ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਫਰਾਡ ਹੁੰਦਾ, punjab ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, congress ਦੀ ਉਹ ਬੀ ਟੀਮ ਨਾਲ ਕੰਮ ਕਰ ਰਹੀ ਹੈ, ਤੁਹਾਡੀ ਸਰਕਾਰ ਹੈ, ਤੁਹਾਡੀ ਪੁਲਿਸ ਹੈ, ਤੁਸੀਂ ਮਾਮਲਾ ਦਰਜ ਕਰਕੇ ਇਸ ਗੱਲ ਦਾ ਜਾਂਚ ਕਰਵਾ ਲਓ ਕਿ ਕੌਣ ਸੱਚ ਹੈ, ਕੀ ਸੱਚ ਹੈ ਤੇ ਕੀ ਝੂਠ ਹੈ, ਸਾਹਮਣੇ ਆ ਜਾਊਗਾ। ਸੋ ਕਹਿਣ ਦਾ ਭਾਵ ਕਿ ਜੋ ਇਹ ਆਰੋਪ ਹੈ ਬਿਲਕੁਲ ਨਿਰਾਧਾਰ ਹੈ ਤੇ ਬਿਲਕੁਲ ਝੂਠ ਨੇ ਜੀ।
ਗੱਲ ਆਮ ਆਦਮੀ ਪਾਰਟੀ ਦੀ ਕਰੀਏ ਜਾਂ ਫਿਰ congress ਦੀ ਕਰੀਏ, ਇਲਜ਼ਾਮ ਸਾਰੇ ਹੀ ਲਾ ਰਹੇ ਕਿ ਭਾਜਪਾ ਲਾਲਚ ਦੇ ਦੇ ਕੇ ਜਿਹੜੇ ਸਾਡੇ ਪਾਰਟੀਆਂ ਦੇ ਨੁਮਾਇੰਦੇ ਨੂੰ ਸ਼ਾਮਲ ਕਰ ਰਹੀ ਹੈ। ਬੀਤੇ ਦਿਨੀ ਰਵਨੀਤ ਬਿੱਟੂ ਸ਼ਾਮਲ ਹੁੰਦੇ ਨੇ congress ਨੂੰ ਛੱਡ ਕੇ ਭਾਜਪਾ ਦੇ ਵਿੱਚ। ਕੱਲ ਸ਼ੀਤਲ ਅੰਗੁਰਾਲ ਜਲੰਧਰ ਤੋਂ ਵਿਧਾਇਕ ਨੇ, ਸੁਸ਼ੀਲ ਕੁਮਾਰ ਰਿੰਕੂ ਸਿਟਿੰਗ ਐਮਪੀ ਸੀਗੇ, ਉਹ ਸ਼ਾਮਲ ਹੋ ਗਏ।
ਮੇਰੇ ਵੀਰ, ਇਸ ਤਰ੍ਹਾਂ ਹੈਗਾ, ਦਸ ਸਾਲ ਜਿਹੜੀ ਨਰਿੰਦਰ ਮੋਦੀ ਜੀ ਦੀ ਦੇਸ਼ ਦੇ ਵਿੱਚ ਸਰਕਾਰ ਰਹੀ ਹੈ, ਮੋਦੀ ਸਾਹਿਬ ਨੇ ਜਿਹੜੇ ਇਹੋ ਜਿਹੇ ਕੰਮ ਕਰ ਦਿੱਤੇ ਨਾ, ਜਿਹੜੇ ਕਿ ਦੇਸ਼ ਹੀ ਨਹੀਂ ਪੂਰੇ ਵਿਸ਼ਵ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਦੇਸ਼ ਦੀ ਜਿਹੜੀ ਸਾਖ ਹੈਗੀ ਹੈ ਉਹ ਬਹੁਤ ਉੱਪਰ ਗਈ ਹੈ। ਭਾਵੇਂ ਉਹ ਰਾਮ ਮੰਦਿਰ ਦਾ ਨਿਰਮਾਣ ਹੋਵੇ, ਧਾਰਾ ਤਿੰਨ ਸੌ ਸੱਤਰ ਹੋਵੇ, ਟ੍ਰਿਪਲ ਤਲਾਕ ਦਾ ਹੋਵੇ, ਆਪਣਾ ਕਰਤਾਰਪੁਰ ਸਾਹਿਬ ਜਿਹਦਾ ਲਾਂਘਾ ਹੋਵੇ, ਜਾਂ ਆਪਣਾ ਗੁਰੂ ਤੇਗ ਬਹਾਦਰ ਜੀ ਦਾ ਚਾਰ ਸੌ ਸਾਲਾ ਮਨਾਉਣ ਦਾ ਹੋਵੇ, ਜਾਂ ਗੁਰੂ ਨਾਨਕ ਦੇਵ ਜੀ ਦਾ ਸਾਰੇ ਦੇਸ਼ ਦੇ ਵਿੱਚ ਮਨਾਉਣ ਦਾ ਦਿਹਾੜਾ ਹੋਵੇ, ਇਹ ਸਾਰੀਆਂ ਚੀਜ਼ਾਂ ਕਿਧਰੇ ਨਾ ਕਿਧਰੇ ਦੇਸ਼ ਵਾਸੀਆਂ ਨੂੰ ਇੱਕ ਭਾਰਤੀ ਹੋਣ ਦਾ ਜਿੱਥੇ ਗਰਵ ਮਹਿਸੂਸ ਕਰਾਉਂਦੀਆਂ, ਉਹਨੂੰ ਦੇਖਦੇ ਹੋਏ ਅੱਜ ਇਹ ਮਾਹੌਲ ਬਣ ਗਿਆ ਕਿ ਜਿਹੜੀ congress ਹੈ, ਆਮ ਆਦਮੀ ਪਾਰਟੀ ਹੈ ਜਾਂ ਹੋਰ ਵੀ ਪਾਰਟੀਆਂ ਹੈ ਦੇਸ਼ ਦੇ ਵਿੱਚ, ਉਹਨਾਂ ਦੇ ਨੇਤਾ ਬੜੇ ਪ੍ਰਭਾਵਿਤ ਹੋ ਰਹੇ ਹੈ ਔਰ ਆਪਣੇ ਆਪ ਮੋਦੀ ਸਾਹਿਬ ਔਰ ਭਾਰਤੀ ਜਨਤਾ ਪਾਰਟੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹ ਸਾਡੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਤਾਂ ਸਿਰਫ ਇਹ ਆਪਣੇ punjab ਦੇ ਵਿੱਚ ਭਾਵੇਂ ਰਵਨੀਤ ਬਿੱਟੂ ਜੀ ਆਏ ਨੇ, ਰਿੰਕੂ ਜੀ ਆਏ ਨੇ ਜਾਂ ਮਹਾਰਾਣੀ ਜੀ ਆਏ ਨੇ, ਹਜੇ ਇਸ ਤੋਂ ਇਲਾਵਾ ਵੀ ਬਹੁਤ ਲੰਬੀ ਇੱਕ ਕਤਾਰ ਹੈਗੀ ਹੈ ਦੂਜੀ ਪਾਰਟੀਆਂ ਦੀ ਜਿਹੜੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਵਾਸਤੇ ਤਿਆਰ ਬੈਠੀ ਹੈ।
ਅਮਿਤ ਜੀ, ਚੋਣਾਂ ਨੇੜੇ ਨੇ, ਕੀ ਲੱਗਦਾ ਨਹੀਂ ਭਾਜਪਾ ਦੇ ਕੋਲ ਆਪ ਦੇ ਉਮੀਦਵਾਰ ਹੈ ਨਹੀਂ ਭਾਜਪਾ ਦੇ ਜਿਨ੍ਹਾਂ ਨੂੰ ਚੋਣ ਲੜਾ ਸਕਣ? ਦੂਸਰੀਆਂ ਪਾਰਟੀ ਚੋਂ ਲਿਆ ਕੇ ਪੈਰਾਸ਼ੂਟ ਰਾਹੀਂ ਉਮੀਦਵਾਰ ਐਲਾਨ ਦੀ ਤਿਆਰੀ ਵਿੱਚ ਹੈ ਭਾਜਪਾ।
ਦੇਖੋ, punjab ਦੇ ਵਿੱਚ ਅਸੀਂ ਉੱਨੀ ਸੌ ਛਿਆਨਵੇਂ ਦੇ ਵਿੱਚ ਗਠਬੰਧਨ ਦੇ ਵਿੱਚ ਸੀਗੇ ਔਰ ਇੱਕ ਛੋਟੇ ਭਰਾ ਦੀ ਭੂਮਿਕਾ ਦੇ ਵਿੱਚ ਰਹੇ ਹਾਂ। ਹੁਣ ਆਪਾਂ ਪਹਿਲੀ ਵਾਰੀ ਅਸੀਂ punjab ਦੇ ਵਿੱਚ ਤੇਰਾਂ ਲੋਕ ਸਭਾ ਲੜਨ ਜਾ ਰਹੇ ਹਾਂ ਔਰ ਨਿਸ਼ਚਿਤ ਤੌਰ ਤੇ ਸਾਨੂੰ ਵੱਡਾ ਦਿਲ ਤੇ ਵੱਡਾ ਆਪਣਾ ਸੋਚ ਰੱਖ ਕੇ ਸਾਰਿਆਂ ਨੂੰ ਨਿਮੰਤਰਣ ਦੇਣਾ ਚਾਹੀਦਾ ਕਿ ਜੇ ਕੋਈ ਪਾਰਟੀ ਦੇ ਵਿੱਚ ਆਉਣਾ ਚਾਹੁੰਦਾ ਆ ਸਕਦਾ। ਔਰ ਅਸੀਂ ਇਸੀ ਦੇ ਤਹਿਤ, ਔਰ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ ਹਿੰਮਤ ਜੀ, ਅਸੀਂ ਤਾਂ ਚਲੋ ਇੱਕ ਨਾਅਰਾ ਦਿੱਤਾ ਸੀਗਾ ਕਿ ਸਬਕਾ ਸਾਥ ਸਬਕਾ ਵਿਸ਼ਵਾਸ ਦਾ, ਲੇਕਿਨ ਹੁਣ ਲੋਕ ਆਪ ਅਪਰੋਚ ਕਰ ਰਹੇ ਹੈ ਭਾਰਤੀ ਜਨਤਾ ਪਾਰਟੀ ਨੂੰ। ਔਰ ਕੁਛ ਤੇ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਇਹ ਪਹਿਲੇ ਕਲੀਅਰ ਕਰ ਦੇਵੇ ਕਿ ਇਹਨਾਂ ਨੇ ਚੋਣ ਇਕੱਲੇ ਲੜਨੀ ਹੈ, ਉਸ ਤੋਂ ਬਾਅਦ ਤੇ ਇਹ ਆਪਣੇ ਆਪ ਹੀ ਲਾਈਨ ਲੰਬੀ ਹੋਤੀ ਜਾ ਰਹੀ ਹੈ। ਇਹ ਕਾਫਲਾ ਬੜਾ ਅੱਗੇ ਤੱਕ ਜਾਣਾ ਹੈ ਹਿੰਮਤ ਜੀ, ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿੰਦਾ। ਅਸੀਂ ਲੁਧਿਆਣੇ ਦੇ ਵਿੱਚ ਬੈਠੇ ਹਾਂ, ਲੁਧਿਆਣੇ ਦੇ ਵਿੱਚ ਬਹੁਤ ਸਾਰੇ ਐਸੇ ਕਾਂਗਰਸੀ ਔਰ ਆਮ ਆਦਮੀ ਪਾਰਟੀ ਦੇ ਨੇਤਾ ਸਾਡੀ ਪਾਰਟੀ ਦੀ ਲੀਡਰਸ਼ਿਪ ਨਾਲ ਸੰਪਰਕ ਦੇ ਵਿੱਚ ਹੈਗੇ ਹੈ ਔਰ ਉਤਾਵਲੇ ਹੋ ਰਹੇ ਹੈ ਕਿ ਸਾਨੂੰ ਸ਼ਮੂਲੀਅਤ ਕਰਾਓ, ਅਸੀਂ ਪਾਰਟੀ ਦੀ ਔਰ ਦੇਸ਼ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹਾਂ।
ਪਰ ਗੱਲ ਤਾਂ ਅਮਿਤ ਜੀ ਫਿਰ ਉਹੀ ਰਹਿ ਗਈ। ਹੁਣ ਭਾਜਪਾ ਦੇ ਬਹੁਤ ਸਾਰੇ ਆਗੂਆਂ ਦੇ ਵਿੱਚ ਚਰਚਾਵਾਂ ਇਹੀ ਨੇ ਵੀ ਮਸਾਂ ਮਸਾਂ ਕਿਤੇ, ਜਿਵੇਂ ਪੰਜਾਬੀ 'ਚ ਆਪਾਂ ਕਹਿ ਦਿੰਦੇ, ਕਿਤੇ ਵਾਰੀ ਆਈ ਸੀ ਚੋਣ ਲੜਨ ਦੀ ਇਕੱਲਿਆਂ ਦੀ, ਪਰ ਉਹ ਵੀ ਹੁਣ ਜਿਹੜੀ ਵਾਰੀ ਆਈ ਹੈ ਤਾਂ ਹੁਣ ਦੂਜੀ ਪਾਰਟੀ ਤੋਂ ਕੈਂਡੀਡੇਟ ਲਿਆ ਕੇ ਉਹ ਭਾਜਪਾ ਉਮੀਦਵਾਰ ਐਲਾਨੇਗੀ।
ਦੇਖੋ, ਹਜੇ ਉਮੀਦਵਾਰਾਂ ਦੀ ਜਿਹੜੀ ਘੋਸ਼ਣਾ ਹੈਗੀ ਹੈ ਉਹ ਹਜੇ ਤੱਕ ਨਹੀਂ ਹੋਈ ਹੈਗੀ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈਗੀ ਹੈ, ਹਾਈਕਮਾਨ ਹੈਗੀ ਹੈ, ਇਸ ਚੀਜ਼ ਦਾ ਬਿਲਕੁਲ ਵਿਸ਼ੇਸ਼ ਧਿਆਨ ਰੱਖ ਰਹੀ ਹੈ ਕਿ ਪੁਰਾਣੇ ਲੋਕ ਔਰ ਨਵੇਂ ਲੋਕਾਂ ਦਾ ਸੰਤੁਲਨ ਬਣਾ ਕੇ ਹੀ ਉਮੀਦਵਾਰੀ ਘੋਸ਼ਿਤ ਕਰੇਗੀ ਔਰ ਲੋਕਾਂ ਨੂੰ ਔਰ ਪਾਰਟੀ ਨੂੰ ਬੜੀ ਜਲਦ ਹੀ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਹੀ ਸਾਰਾ ਇਹ ਕਲੀਅਰ ਹੋ ਜਾਏਗਾ। ਜਿਹੜਾ ਸਾਡਾ ਸੰਤੁਲਨ ਹੈ ਉਹ ਤੁਹਾਨੂੰ ਸਾਫ਼-ਸਾਫ਼ ਸਪਸ਼ਟ ਨਜ਼ਰ ਆਏਗਾ। ਇਹ ਕੋਈ ਇਹ ਨਹੀਂ ਹੈਗੀ ਹੈ ਕਿ ਨਵੇਂ ਲੋਕਾਂ ਦਾ ਹੀ ਹੋਏਗਾ, ਪੁਰਾਣੇ ਲੋਕਾਂ ਦਾ ਵੀ ਧਿਆਨ ਹੋਏਗਾ, ਸਭ ਦਾ ਧਿਆਨ ਹੋਏਗਾ।
ਕਿੰਨੀ ਦੇਰ ਤੱਕ ਲਿਸਟ ਆਉਣ ਦੀ ਉਮੀਦ ਹੈਗੀ ਹੈ ਉਹ ਉਮੀਦਵਾਰਾਂ ਦੀ?
ਦੇਖੋ, ਆਪਣਾ ਸਾਰੇ ਦੇਸ਼ ਦੇ ਆਲਮੋਸਟ ਵਨ ਥਰਡ ਤਾਂ ਹੋ ਹੀ ਗਏ ਆ, ਬਾਕੀ ਮੇਰੇ ਹਿਸਾਬ ਨਾਲ ਹੋਰ ਪੰਜ ਛੇ ਦਿਨਾਂ ਤੱਕ ਹੋ ਜਾਊਗਾ। ਬਾਕੀ ਸਾਡਾ ਕਿਉਂਕਿ ਜਿਹੜਾ ਇਹ ਨਿਰਣੇ ਹੈਗਾ ਕਿ ਸੈਂਟਰਲ ਜਿਹੜੀ ਬਾਡੀ ਹੈਗੀ ਹੈ ਆਪਣਾ ਕੇਂਦਰੀ ਹੈ, ਉਹਨਾਂ ਨੇ ਤੈਅ ਕਰਨਾ ਹੁੰਦਾ ਜੀ।
ਕੱਲ੍ਹ ਚੰਡੀਗੜ੍ਹ ਦੇ ਵਿੱਚ ਆਪ ਵਿਧਾਇਕਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ ਤੇ ਬਕਾਇਦਾ ਨੰਬਰ ਵੀ ਦੱਸੇ ਨੇ, ਤੇ ਇਹ 'ਚ ਇਹ ਗੱਲ ਕਹੀ ਗਈ ਕਿ ਸਾਨੂੰ ਦਿੱਲੀਓਂ ਕੋਲ ਆ ਰਹੀ ਹੈ, ਵਿਦੇਸ਼ੀ ਨੰਬਰਾਂ ਤੋਂ ਕੋਲ ਆ ਰਹੀ ਹੈ, ਤੇ ਕਿਹਾ ਇਹ ਜਾ ਰਿਹਾ ਵੀ ਇੰਨੇ ਇੰਨੇ ਪੈਸੇ ਲੈ ਲਓ, ਪੱਚੀ ਤੋਂ ਪੰਤਾਲੀ ਕਰੋੜ ਰੁਪਏ ਲੈ ਕੇ ਤੇ ਭਾਜਪਾ 'ਚ ਸ਼ਾਮਲ ਹੋ ਜਾਓ। ਉਹਨਾਂ ਵਿੱਚੋਂ ਇੱਕ ਵਿਧਾਇਕ ਲੁਧਿਆਣਾ ਸਾਊਥ ਤੋਂ ਵੀ ਨੇ।
ਇਸ ਦਾ ਉਹਨੇ ਕੰਪਲੇਂਟ ਕਰਨੀ ਚਾਹੀਦੀ ਹੈ, ਉਸਨੂੰ ਆਪਣਾ ਪੁਲਿਸ ਦੇ ਵਿੱਚ ਜਾਣਾ ਚਾਹੀਦਾ ਔਰ ਬੰਦਾ ਪਤਾ ਕਰਨਾ ਚਾਹੀਦਾ, ਫਾਈਂਡ ਆਊਟ ਕਰਨਾ ਚਾਹੀਦਾ ਕਿਸ ਬੰਦੇ ਨੇ ਕੀਤਾ ਹੈਗਾ। ਇੱਦਾਂ ਦੇ ਕੱਲ੍ਹ ਨੂੰ ਮੈਂ ਵੀ ਕਹਿ ਸਕਦਾ ਜਾਂ ਕੋਈ ਵੀ ਕਹਿ ਸਕਦਾ ਕਿ ਮੈਨੂੰ ਭਗਵੰਤ ਮਾਨ ਦੀ ਕਾਲ ਆਈ ਹੈ, ਉਹਨੇ ਮੈਨੂੰ ਆਫਰ ਦਿੱਤੀ ਹੈ। ਕਹਿਣ ਨੂੰ ਕੀ ਜਾਂਦਾ ਜੀ? ਇਹ ਇਸ ਤਰ੍ਹਾਂ ਕਹਿਣ ਨਾਲ ਨਹੀਂ ਹੁੰਦਾ ਹੈਗਾ, ਇਹ ਸਾਬਿਤ ਕਰਨਾ ਹੁੰਦਾ ਕਿ ਇਹ ਚੁਣਾਵੀ ਸਮੇਂ ਹੈਗਾ, ਇਸ ਦੇ ਵਿੱਚ ਤੇ ਨਿਊਸੈਂਸ ਥੋੜ੍ਹੀ ਜਿਹੀ ਤੁਸੀਂ ਕਰੋ ਤੇ ਬੜੀ ਦੂਰ ਤੱਕ ਜਾਂਦੀ ਹੈ ਗੱਲ। ਲੇਕਿਨ ਮੈਂ ਸਮਝਦਾ ਕਿ ਇਹ ਜਿਹੜੀ ਗੱਲਾਂ ਹੈਗੀ ਹੈ ਇਹਦੇ ਨਾਲ ਕੁਛ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਜੇ ਕੋਈ ਕਰ ਰਿਹਾ, ਜੇ ਕੋਈ ਇਹੋ ਜਿਹੀ ਹਰਕਤ ਕਰ ਰਿਹਾ, ਉਹ ਸਾਹਮਣੇ ਲਿਆਵੇ, ਵਿਦ ਪ੍ਰੂਫ ਲਿਆਵੇ।
ਅਮਿਤ ਜੀ, ਜਿਵੇਂ ਤੁਸੀਂ ਕਿਹਾ ਲਿਸਟ ਬਹੁਤ ਲੰਬੀ ਹੈ, ਬਹੁਤ ਸਾਰੇ ਹੋਰ ਵੀ ਨੁਮਾਇੰਦੇ ਭਾਜਪਾ ਚ ਆ ਰਹੇ ਨੇ, ਔਰ ਗੱਲ ਜੇਕਰ ਲੁਧਿਆਣੇ ਦੀ ਕਰੀਏ ਤਾਂ ਲੁਧਿਆਣੇ ਚੋਂ ਕਿਹੜੇ ਹੋਰ ਐਸੇ ਉਮੀਦਵਾਰ ਨੇ ਜਿਹੜੇ ਲੱਗ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਭਾਜਪਾ ਦਾ ਦਾਮਨ ਫੜ ਸਕਦੇ ਆ?
ਦੇਖੋ, ਨਾਮ ਦੱਸ ਕੇ ਮੈਂ ਉਹ ਬੰਦੇ ਖਰਾਬ ਨਹੀਂ ਕਰਨਾ ਚਾਹੁੰਦਾ ਹੈਗਾ। ਤੁਸੀਂ ਥੋੜ੍ਹਾ ਜਿਹਾ ਸਮੇਂ ਦੇਵੋ, ਆਪਣੇ ਆਪ ਤੁਹਾਡੇ ਸਾਹਮਣੇ ਆ ਜਾਣਗੇ। ਜਦੋਂ ਉਹਨਾਂ ਨੇ ਪਾਰਟੀ ਦਾ ਸਰੋਪਾ ਪਾਉਣਾ, ਜਦੋਂ ਮੀਡੀਆ ਦੇ ਸਾਹਮਣੇ ਆਉਣਾ, ਉਦੋਂ ਤਾਂ ਜੱਗ ਜ਼ਾਹਿਰ ਹੋ ਹੀ ਜਾਣਾ।
ਤੇ ਮੈਂ ਅੱਜ ਇਸ ਸਮੇਂ ਡਿਸਕਲੋਜ਼ ਕਰਾਂ ਤੇ ਉਹ ਠੀਕ ਨਹੀਂ ਹੈਗਾ।
ਅੱਛਾ, ਕੀ ਦੱਸਿਓ, ਇਲੈਕਸ਼ਨਾਂ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ, ਚਾਹੇ congress ਦੀ ਗੱਲ ਕਰੀਏ ਜਾਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਦੀ ਗੱਲ ਕਰੀਏ, ਕੀ ਲੱਗਦਾ ਭਾ ਭਾਜਪਾ ਦੇ ਵਰਕਰਾਂ ਦੇ ਵਿੱਚ ਇਸ ਨੂੰ ਨਿਰਾਸ਼ਾ ਹੋਵੇਗੀ ਜਾਂ ਭਾਜਪਾ ਨੂੰ ਨੁਕਸਾਨ ਹੋਵੇਗਾ ਜਾਂ ਫਿਰ ਇਸ ਦਾ ਫਾਇਦਾ ਹੋਵੇਗਾ?
ਦੇਖੋ, ਭਾਜਪਾ ਦੇ ਵਰਕਰਾਂ ਨੂੰ ਇਸ ਗੱਲ ਦਾ ਬੜਾ ਉਸ ਵੇਲੇ ਪ੍ਰਾਊਡ ਮਹਿਸੂਸ ਹੋਇਆ ਜਦੋਂ ਸਾਡੇ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਨੇ ਇਹ ਡਿਕਲੇਅਰ ਕੀਤਾ ਕਿ ਪਾਰਟੀ ਇਕੱਲੇ ਚੋਣ ਲੜਨ ਜਾ ਰਹੀ ਹੈ। ਔਰ ਸਾਡੇ ਵਰਕਰ ਨੂੰ ਇਸ ਗੱਲ ਦਾ ਮਾਣ ਹੈਗਾ ਕਿ ਅੱਜ ਜੇ ਪੰਜਾਬ ਦੇ ਵਿੱਚ ਵੱਧ ਸੀਟਾਂ ਜਿੱਤਾਂਗੇ ਔਰ ਮੋਦੀ ਜੀ ਦੀ ਸਰਕਾਰ ਬਣੂਗੀ, ਤੇ ਵਰਕਰ ਤੋਂ ਵੱਧ ਖੁਸ਼ੀ ਕਿਸ ਨੂੰ ਹੋਏਗੀ? ਇਸ ਕਰਕੇ ਵਰਕਰ ਦਾ ਦਿਲ ਬਹੁਤ ਵੱਡਾ ਹੈਗਾ ਔਰ ਅਸੀਂ ਆਪਣੀ ਹਾਈਕਮਾਨ ਤੇ ਪਾਰਟੀ ਤੇ ਪੂਰਾ ਵਿਸ਼ਵਾਸ ਕਰਦੇ ਹਾਂ ਕਿ ਜੋ ਨਿਰਣੈ ਲਏਗੀ, ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਏਗਾ।
ਕਿਤੇ ਨਾ ਕਿਤੇ ਹਜੇ ਵੀ ਚਰਚਾਵਾਂ ਇਹੀ ਨੇ ਕਿ ਹੋ ਸਕਦਾ ਹੈ ਕਿ ਹਜੇ ਵੀ ਲਿਸਟਾਂ ਜਾਰੀ ਹੋਣ ਤੋਂ ਪਹਿਲਾਂ, ਕਿਉਂਕਿ ਨਾ ਤਾਂ ਹਾਲੇ ਅਕਾਲੀ ਦਲ ਨੇ ਲਿਸਟ ਜਾਰੀ ਕੀਤੀ ਪੰਜਾਬ 'ਚ, ਨਾ ਭਾਜਪਾ ਨੇ ਕੀਤੀ ਹੈ, ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਇੱਕ ਦੋ ਦਿਨ ਦੇ ਵਿੱਚ ਇਹ ਗਠਬੰਧਨ ਦੀ ਜਿਹੜਾ ਕਿ ਅਨਾਉਂਸਮੈਂਟ ਉਹ ਵੀ ਕਰ ਦਿੱਤੀ ਜਾਵੇ ਵੀ ਦੁਬਾਰਾ ਗਠਬੰਧਨ ਹੋ ਰਿਹਾ ਅਕਾਲੀ ਭਾਜਪਾ ਦਾ।
ਨਹੀਂ, ਮੈਨੂੰ ਨਹੀਂ ਲੱਗਦਾ ਜੀ ਇਹੋ ਜਿਹੀ ਦੁਬਾਰਾ ਕੋਈ ਗੱਲ ਹੋਵੇ, ਲੇਕਿਨ ਇਸ ਟਾਈਮ ਤਾਂ ਹੁਣ ਜਦ ਸਾਡੇ ਸੂਬਾ ਪ੍ਰਧਾਨ ਜੀ ਨੇ ਇਹ ਆਫੀਸ਼ੀਅਲੀ ਇਹ ਡਿਕਲੇਅਰ ਹੀ ਕਰ ਦਿੱਤਾ, ਤੇ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਕੋਈ ਗੁੰਜਾਇਸ਼ ਰਵੇ ਇਸ ਗੱਲ ਦੀ।
ਸੋ ਬਿਲਕੁਲ ਇਹ ਸਨ ਸਪੋਕਸਪਰਸਨ ਅਮਿਤ ਗੁਸਾਈ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਬੜੇ ਲੰਬੇ ਅਰਸੇ ਤੋਂ ਬਾਅਦ ਭਾਜਪਾ ਇਕੱਲੇ ਚੋਣ ਲੜ ਰਹੀ ਹੈ ਤੇ ਭਾਜਪਾ ਦੇ ਵਰਕਰਾਂ ਦੇ ਵਿੱਚ ਜਿਹੜਾ ਕਿ ਉਤਸ਼ਾਹ ਕਾਫੀ ਦੇਖਣ ਨੂੰ ਮਿਲ ਰਿਹਾ। ਜੇਕਰ ਦੂਜੀ ਪਾਰਟੀ ਦੇ ਨੁਮਾਇੰਦੇ ਦੀ ਗੱਲ ਕਰੀਏ ਤਾਂ ਲੰਬੀ ਲਿਸਟ ਪਈ ਹੈ, ਜਿਹੜੇ ਹੋਰ ਵੀ ਜਿਹੜੇ ਕਿ ਨੁਮਾਇੰਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਭਾਜਪਾ ਦਾ ਦਾਮਨ ਫੜਨਗੇ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਉੱਤੇ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਉਹਨਾਂ ਨੂੰ ਭਾਜਪਾ ਪੈਸੇ ਦੀ ਆਫਰ ਕਰ ਰਹੀ ਹੈ ਤਾਂ ਉਹ ਕੰਪਲੇਂਟ ਕਿਉਂ ਨਹੀਂ ਕਰਦੇ, ਕਾਰਵਾਈ ਕਿਉਂ ਨਹੀਂ ਕਰਦੇ? ਪੰਜਾਬ ਦੇ ਵਿੱਚ ਸਰਕਾਰ ਉਹਨਾਂ ਦੀ ਹੈ, ਕਾਰਵਾਈ ਕਰਵਾਉਣ ਅਤੇ ਸਾਹਮਣੇ ਲਿਆਉਣ ਕਿਹੜੀ ਪਾਰਟੀ ਕਿੰਨੇ ਪੈਸੇ ਦੇ ਰਹੀ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।